ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਮੈਂ ਇੱਧਰ ਕੱਲ੍ਹ ਆਪਣਾ ਸੂਟ ਸਿਲਾਈ ਕਰਿਆ ਤਾ, ਸੂਟ ਸਿਲਾਈ ਤਾਂ ਹੋ ਗਿਆ ਏ ਤੇ ਬਾਕੀ ਰਹਿ ਗਈ ਹੈ ਤਰਪਾਈ। ਮੈਂ ਕਿਹਾ ਚੱਲ ਹਲੇ ਮੇਰੇ ਕੋਲ ਹੈਗਾ ਟਾਈਮ ਵੀ ਇੰਨੇ ਮੈਂ ਤਰਪਾਈ ਕਰ ਲੈਂਦੀ ਹਾਂ, ਬਾਅਦ ਵਿੱਚ ਤੇ ਫਿਰ ਕੱਟਣੀਆਂ ਗਾਜਰਾਂ। ਦੇਖੋ ਜੀ, ਜਿਹੜੀ ਸ਼ਾਮ ਦੀ ਸਬਜ਼ੀ ਹੁੰਦੀ, ਉਹ ਤਾਂ ਮੈਂ ਬਣਾ ਲੈਂਦੀ ਹਾਂ ਸਵੇਰੇ। ਜਿਹੜੀ ਹੁਣ ਕੱਲ੍ਹ ਨੂੰ ਮਾਰਨਿੰਗ ਵੇਲੇ ਸਬਜ਼ੀ ਬਣਾਉਣੀ ਆ, ਉਹਦੀ ਹੁਣ ਤਿਆਰੀ ਕਰਕੇ ਰੱਖ ਦੇਣੀ ਆ। ਬਸ ਸਵੇਰੇ ਉੱਠ ਕੇ ਨਾ ਬਸ ਚਾਹ ਪੀ ਕੇ ਇਕੱਲਾ ਤੜਕਾ ਤੜਕਾ ਹੀ ਲਾਉਣਾ ਹੈ। ਤੇ ਫਿਰ ਆਏਂ ਹੁੰਦਾ, ਫਿਰ ਨਾ ਹੋਰ ਕੰਮ ਹੋ ਜਾਂਦੇ ਆ, ਫਿਰ ਸਬਜ਼ੀ ਤਿਆਰ ਕਰਨੇ ਨੂੰ ਨਾ ਫਿਰ ਕਾਫੀ ਟਾਈਮ ਲੱਗ ਜਾਂਦਾ। ਜੇ ਕੱਟੀ ਹੋਵੇ ਨਾ, ਫਿਰ ਸਿਰਫ ਇਕੱਲਾ ਤੜਕਾ ਤੜਕਾ ਹੀ ਲਾਉਣਾ ਹੈ। ਤੇ ਕੱਲ੍ਹ ਨੂੰ ਸਾਡੀ ਰੇਖਾ ਰਾਣੀ ਨੇ ਵੀ ਚਲੇ ਜਾਣਾ ਹੈ ਆਪਣਾ ਅਸਾਮ ਨੂੰ। ਤੇ ਉਹਦੀ ਨਾ ਜਿਹੜੀ ਸੱਸ ਆ, ਉਹਦੀ ਸਿਹਤ ਥੋੜ੍ਹੀ ਜਿਹੀ ਹੈਗੀ ਢਿੱਲੀ। ਤੇ ਕੱਲ੍ਹ ਦੇ ਯਾਰ ਪਰਸੋਂ ਦੇ ਬਹੁਤ ਜ਼ਿਆਦਾ ਨਾ, ਬਹੁਤ ਜ਼ਿਆਦਾ ਫੋਨ ਆਉਣੇ ਆ। ਕਹਿੰਦੀ ਵੀ ਤੂੰ ਆ ਜਾ ਰੇਖਾ ਰਾਣੀ, ਵੀ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਹੈਗੀ। ਉਹਦੇ ਕਰਕੇ ਨਾ ਫਿਰ ਛੋਟੂ ਕਹਿੰਦਾ ਵੀ ਰੇਖਾ ਚੱਲ ਤੂੰ ਜਾ ਆ ਹੁਣ। ਦੇਖੋ ਜੀ, ਹੁਣ ਉਹ ਕਮਰੇ ਦੇ ਵਿੱਚ ਪੈਕਿੰਗ ਲੱਗੀ ਹੋਈ ਕਰਨ, ਅਸੀਂ ਉਹਦੇ ਕੋਲ ਜਾ ਕੇ ਆਏ ਆ। ਕਦੇ ਤਾਂ ਬੈਗ ਨੂੰ ਰੱਖ ਦਿੰਦੀ ਆ, ਦੀਦੀ ਮੇਰਾ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ, ਹੈਂ। ਕਦੇ ਤਾਂ ਲੱਗ ਜਾਂਦੀ ਹੈ, ਕਹਿੰਦੀ ਫਿਰ ਵੀ ਮੈਨੂੰ ਐਮਰਜੈਂਸੀ, ਕਹਿੰਦੀ ਜਾਣਾ ਹੀ ਪੈਣਾ, ਜਦ ਮੇਰੀ ਸੱਸ ਨੇ ਫੋਨ ਕਰਿਆ ਵੀ ਤੂੰ ਆ ਜਾ। ਚੱਲ ਅਸੀਂ ਕਿਹਾ ਵੀ ਤੂੰ 2 ਕੁ ਮਹੀਨੇ ਜਾਂ ਮਹੀਨਾ ਰਹਿ ਕੇ ਆ ਜਾ, ਵੀ ਜਦ ਤੇਰੀ ਸੱਸ ਦੀ ਸਿਹਤ ਠੀਕ ਹੋ ਗਈ ਨਾ, ਫਿਰ ਤੂੰ ਆ ਜੀਂ। ਕਹਿੰਦੀ ਮੇਰਾ ਤਾਂ ਦੀਦੀ ਬਿਲਕੁਲ ਵੀ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ।
ਮੈਂ ਵੀ ਉਹਦੇ ਰੂਮ 'ਚ ਜਾ ਕੇ ਆਈ ਸੀਗੀ।
ਹਾਂ, ਕੀ ਕਹਿੰਦੀ ਸੀ?
ਵਿਚਾਰੀ ਭਾਵੁਕ ਹੋਈ ਬੈਠੀ ਆ।
ਕਹਿੰਦੀ ਅਸੀਂ ਨਾ ਉਹਨੂੰ ਅਸੀਂ ਇੱਕ ਧੱਕੇ ਨਾਲ ਹੀ ਭੇਜਣਾ ਹੈ।
ਮੈਂ ਜਾਣਾ ਨਹੀਂ ਹੈਗਾ।
ਕਹਿੰਦੀ ਦੀਦੀ ਮੇਰਾ ਨਾ ਬਿਲਕੁਲ ਵੀ ਜਾਣ ਨੂੰ ਦਿਲ ਨਹੀਂ ਕਰਦਾ, ਮੇਰਾ ਦਿਲ ਕਰਦਾ ਵੀ ਮੈਂ ਇੱਥੇ ਹੀ ਰਵਾਂ। ਕਹਿੰਦੀ ਹੁਣ ਕੀ ਕਰੇ? ਉਹਦੀ ਸੱਸ ਕਹਿੰਦੀ ਨਹੀਂ ਤੂੰ ਆ ਜਾ ਫਟਾਫਟ। ਕਹਿੰਦੀ ਉਹਨੂੰ ਬਾਰ-ਬਾਰ ਬੁਖਾਰ ਚੜ੍ਹੀ ਜਾਂਦਾ, ਉਤਰੀ ਜਾਂਦਾ ਵਿਚਾਰੀ ਨੂੰ। ਡਾਕਟਰੀ ਇਲਾਜ ਤਾਂ ਚੱਲਦਾ ਏ, ਫਿਰ ਵੀ ਆਏਂ ਆ ਜੇ ਕੋਲ ਬੰਦਾ ਹੋਊਗਾ, ਰੋਟੀ ਪਾਣੀ ਵੀ ਬਣਾ ਕੇ ਦਿੰਦਾ, ਦਵਾਈ ਵੀ ਫਿਰ ਬੰਦਾ ਟਾਈਮ ਨਾਲ ਦੇ ਦਿੰਦਾ। ਦੇਖੋ ਜੀ, ਉਹਦਾ ਦਿਲ ਉਰੀ ਵੱਧ ਲੱਗਦਾ, ਉੱਥੇ ਤਾਂ ਇਹਦਾ ਦਿਲ ਲੱਗਦਾ ਹੀ ਨਹੀਂ ਹੈਗਾ। ਚੱਲ ਮੈਂ ਕਿਹਾ ਨਾਲੇ ਸਬਜ਼ੀ ਕੱਟ ਲੈਂਦੇ ਹੁਣ, ਵੀ ਸਵੇਰੇ ਨਾਲੇ ਉਹਨੂੰ ਨਾ ਪਰੌਂਠੇ ਬਣਾ ਕੇ ਤੇ ਸਬਜ਼ੀ ਨਾਲ ਬੰਨ੍ਹ ਦੂੰਗੇ, ਫਿਰ ਉਹ ਟ੍ਰੇਨ ਦੇ ਵਿੱਚ ਰੋਟੀ ਖਾ ਲੂਗੀ। ਨਾਲੇ ਉਰੇ ਤਾਂ ਖਾ ਕੇ ਤਾਂ ਜਾਂਦੀ ਨਹੀਂ ਹੈਗੀ, ਕਹਿੰਦੀ ਮੇਰੇ ਤੇ ਫਿਰ ਸਫ਼ਰ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਦੇਖੋ ਜੀ, ਹੁਣ ਉਹਨੂੰ ਕਾਫੀ ਟਾਈਮ ਹੋ ਗਿਆ ਸਾਡੇ ਕੋਲ ਆਈ ਨੂੰ, ਉਹਦਾ ਹੁਣ ਦਿਲ ਇੰਨਾ ਲੱਗਿਆ ਹੋਇਆ ਨਾ, ਹੁਣ ਸਾਡਾ ਘਰ ਵੀ ਸੁੰਨਾ ਹੋ ਜਾਣਾ ਜੇ ਉਹਨੇ ਚਲੇ ਜਾਣਾ। ਨਹੀਂ ਤਾਂ ਕਦੇ ਇੱਧਰੋਂ ਰੌਲਾ ਪਾਉਂਦੀ ਆਉਂਦੀ ਆ, ਕਦੇ ਇੱਧਰੋਂ ਆਉਂਦੀ ਆ, ਰੌਣਕ ਵੱਖਰੀ ਹੁੰਦੀ ਉਹਦੇ ਨਾਲ।
ਬਸ ਕੱਲ੍ਹ
ਤੇ ਹੁਣ ਤਾਂ ਕਿੰਨੇ ਦਿਨ ਹੋ ਗਏ ਜਦ ਦਾ ਉਹਦਾ ਫੇਸ ਜਲਿਆ, ਹੁਣ ਤਾਂ ਵੀਡੀਓ ਚ ਆਈ ਹੋਣੀ ਹੈਗੀ ਵਿਚਾਰੀ। ਹੁਣ ਉਹਦਾ ਫੇਸ ਐਨ ਬਿਲਕੁਲ ਠੀਕ ਹੋ ਗਿਆ। ਕਰੀਮ ਕਰੂਮ ਅਸੀਂ ਉਹਨੂੰ ਡੇਲੀ ਲਾਉਣ ਨੂੰ ਦਿੰਦੇ ਹੁੰਦੇ, ਤੂੰ ਇਸ ਤਰ੍ਹਾਂ ਵੀ ਆਪਣੇ ਆਹ ਚੀਜ਼ ਲਾ ਵੀ ਚਿਹਰਾ ਤੇਰਾ ਐਨ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਚਲੋ ਜੀ, ਜਦ ਹੁਣ ਉਹਦਾ ਚਿਹਰਾ ਸਾਫ਼ ਹੋਇਆ ਤੇ ਹੁਣ ਉਹਦੀ ਜਾਣ ਦੀ ਹੋ ਗਈ ਤਿਆਰੀ। ਕਹਿੰਦੀ ਇੱਕ ਵਾਰ ਤਾਂ ਰੋ ਵੀ ਪਈ ਅੱਜ ਇਹ। ਮੈਂ ਕਿਹਾ ਤੂੰ ਸਹੁਰਿਆਂ ਤਾਂ ਨਹੀਂ ਚੱਲੀ ਹੈਗੀ?
ਕਿਤੇ ਕੱਲ੍ਹ ਨੂੰ ਨਾ ਰੋ ਪਵੇ।
ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਕਿਹਾ ਤੂੰ ਸਹੁਰਿਆਂ ਤਾਂ ਨਹੀਂ ਚੱਲੀ? ਕਹਿੰਦੀ ਦੀਦੀ ਮੈਂ ਹੋਰ ਕਿੱਥੇ ਨੂੰ ਚੱਲੀ ਆ, ਸਹੁਰਿਆਂ ਨੂੰ ਚੱਲੀ ਆ। ਦੇਖੋ ਜੀ, ਇੱਕ ਨਾ ਰੇਖਾ ਨੇ ਤਾਂ ਚਲੇ ਜਾਣਾ ਹੈ। ਕੱਲ੍ਹ ਅਸੀਂ ਰਿਸ਼ਤੇਦਾਰ ਗਏ ਤੇ, ਮੈਂ ਰਿਸ਼ਤੇਦਾਰੀ 'ਚ ਗਏ ਤੇ ਅਸੀਂ, ਮੈਂ ਆਪਣੀ ਮਾਸੀ ਜੀ ਕੋਲ ਜਾ ਕੇ ਆਈ ਹਾਂ ਕੱਲ੍ਹ। ਉਹਨਾਂ ਦੇ ਨਾ ਬੱਚੇ ਆ ਛੋਟੇ ਛੋਟੇ, ਉਹਨਾਂ ਨੂੰ ਇੰਨਾ ਜ਼ਿਆਦਾ ਸ਼ੌਂਕ ਹੈ ਨਾ ਤੋਤੇ ਚਿੜੀਆਂ ਦੇ, ਪੀਲੇ ਰੰਗ ਦੀਆਂ ਚਿੜੀਆਂ, ਹਰੇ ਰੰਗ ਦੀਆਂ ਚਿੜੀਆਂ, ਤੋਤੇ ਰੱਖੇ ਹੋਏ ਨੇ ਤੇ ਕਬੂਤਰ ਵੀ ਰੱਖੇ ਹੋਏ ਨੇ। ਤੇ ਅਸੀਂ ਜਾਂ ਮਿਲਣ ਗਏ, ਮੈਨੂੰ ਵੀ ਤੋਤਾ ਬਹੁਤ ਵਧੀਆ ਲੱਗਿਆ ਹੈ। ਅਸੀਂ ਵੀ ਕੱਲ੍ਹ ਇੱਕ ਤੋਤਾ ਲੈ ਆਏ, ਇੰਨੀ ਰੌਣਕ ਲਾਈ ਪਈ ਹੈ ਨਾ ਸਵੇਰ ਦੇ ਨੇ।
ਚਲੋ ਦਿਖਾਈਏ ਫਿਰ ਤੋਤਾ।
ਇੰਨੇ ਤੋਤੇ ਉਹਨੂੰ ਮਿਲਣ ਆਉਣ ਜਦ ਖਾ ਕੇ ਆ, ਇੱਕੇ ਤੋਤਾ ਲੈ ਕੇ ਆਏ ਆ। ਤੋਤਾ ਦੇਖੋ, ਤੋਤੇ ਵਾਸਤੇ ਗਾਜਰਾਂ ਪਾਈਆਂ ਹੋਈਆਂ ਤੇ ਹਰੇ ਮਟਰ ਵੀ ਪਾਏ ਹੋਏ ਆ। ਇੱਕ ਬੱਚਿਆਂ ਨੇ ਕੀ ਕਰਿਆ ਨਾ, ਇੱਕ ਇਹਨੂੰ ਪਿੰਨੀ ਪਾਤੀ, ਪਿੰਨੀ ਨਹੀਂ ਖਾਂਦਾ ਹੈਗਾ। ਉਹ ਕਹਿੰਦੀ ਸੀਗੀ ਭਾਬੀ ਜੀ, ਕਹਿੰਦੀ ਵੀ ਇਹਨੂੰ ਮਿਰਚਾਂ ਪਾਇਆ ਕਰੋ ਹਰੀਆਂ, ਕਹਿੰਦੀ ਉਹ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦਾ ਏ। ਦੇਖੋ ਜੀ, ਅੱਜ ਸਵੇਰੇ ਸਵੇਰੇ ਨਾ ਇੰਨੇ ਜ਼ਿਆਦਾ ਤੋਤੇ ਮਿਲਣ ਆਏ ਆ। ਕੁਛ ਤਾਰ ਤੇ ਬਹਿ ਗਏ ਤੋਤੇ, ਕੁਛ ਪਿੰਜਰੇ ਦੇ ਉੱਪਰ ਬਹਿ ਕੇ, ਪੂਰੀਆਂ ਸਾਡੇ ਵਿਹੜੇ ਦੇ ਵਿੱਚ ਰੌਣਕ ਲੱਗੀ ਹੋਈ ਤੀ। ਤੇ ਰੇਖਾ ਤਾਂ ਪਹਿਲਾਂ ਇਹਦੇ ਕੋਲ ਤੇ ਹਿੱਲਦੀ ਹੋਣੀ ਤੀ ਹੈਗੀ।
ਇਹ ਵੀ ਅੱਜੇ ਆਇਆ ਸੁਬਹ ਦਾ।
ਕਦੇ ਇਹਦਾ ਨੂੰ ਗੰਗਾ ਰਾਮ ਰੱਖ ਦਿੰਦੀ ਆ, ਕਦੇ ਮੋਤੀ ਰੱਖ ਦਿੰਦੀ ਆ।
ਕਿਵੇਂ ਦੇਖਦਾ?
ਬਹੁਤ ਜ਼ਿਆਦਾ ਬੋਲਦਾ, ਸਾਰਾ ਦਿਨ ਕੰਨ ਖਾਈ ਜਾਂਦਾ ਏ।
ਹੋਰ ਕੀ।
ਦੇਖੋ, ਹੁਣ ਇਹ ਦੇਖਦਾ ਵੀ ਮੈਂ ਹੁਣ ਕਿੱਥੇ ਪਹੁੰਚ ਗਿਆ।
ਇਹ ਤੋਤਾ ਏ।
ਦੇਖੋ ਜੀ, ਉਹਨਾਂ ਦੇ ਤਾਂ ਨਾ ਉੱਥੇ ਰੌਣਕ ਲੱਗੀ ਪਈ ਤੀ, ਇੰਨੇ ਜ਼ਿਆਦਾ ਤੋਤੇ ਤੇ ਨਾ ਚਿੜੀਆਂ ਬਹੁਤ ਜ਼ਿਆਦਾ ਦੀਆਂ ਪਿੰਜਰਿਆਂ ਦੇ ਵਿੱਚ ਰੱਖੀਆਂ ਹੋਈਆਂ ਤੀਆਂ।
ਫਿਰ ਤੁਸੀਂ ਇੱਕੇ ਕਾਹਦੇ ਲਿਆਂਦਾ?
ਤੇ ਇੰਨੇ ਤਾਂ ਕੀ ਕਰਾਉਣਾ ਇੱਥੇ ਫਿਰ, ਇੱਕ ਨੇ ਬਸ ਕਰਾਈ ਪਈ ਆ। ਇਹਦੀ ਵੀ ਹੁਣ ਪੂਰੀ ਦੇਖਭਾਲ ਹੋਣੀ, ਆਏ ਤਾਂ ਹੈ ਨਹੀਂ ਕਿ ਠੰਡ ਤੇ ਵੀ ਬਚਾਉਣਾ ਪੈਣਾ ਏ।
ਤਾਰ ਤੇ ਟੰਗਿਆ।
ਇਹ ਫਰੂਟ ਵੱਧ ਖਾਂਦਾ ਕਹਿੰਦੇ, ਹੁਣ ਸਪੈਸ਼ਲ ਇਹਦੇ ਵਾਸਤੇ ਫਰੂਟ ਵੀ ਲੈ ਕੇ ਆਉਣੇ ਪੈਣੇ।
ਹਾਂਜੀ।
ਕਹਿੰਦੇ ਅਮਰੂਦ ਵੱਧ ਖਾਂਦਾ ਇਹ।
ਹੂੰ।
ਚਲੋ ਜੀ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਦੇਖੋ ਹੁਣ ਤਾਂ ਦੇਖੋ ਨਾ, ਅੱਜ ਗਾਜਰ ਪਾਈ ਤੀ ਕੱਟ ਕੇ, ਗਾਜਰ ਨਹੀਂ ਖਾਧੀ ਇਹਨੇ ਹੈਗੀ, ਮਟਰੇ ਖਾਂਦਾ ਵੱਧ ਤਾਂ ਇਹ।
ਨੇੜੇ ਕਰਕੇ ਟਿਕਦਾ ਨਹੀਂ।
ਬਸ ਪਿੰਜਰੇ ਦੇ ਹੁਣ ਇਕੱਲਾ ਰਹਿ ਗਿਆ ਨਾ, ਇਕੱਲੇ ਦਾ ਮੈਂ ਕਹਿੰਦੀ ਦਿਲ ਵੀ ਨਹੀਂ ਲੱਗਦਾ ਹੈਗਾ। ਹੁਣ ਇਹਨੂੰ ਹੋਰ ਪੰਛੀ ਦਿਖਦੇ ਨਹੀਂ ਨਾ ਹੈਗੇ ਆਲੇ ਦੁਆਲੇ, ਤਾਂ ਹੀ ਦੇਖੀ ਜਾਂਦਾ ਏ। ਇਕੱਲਾ ਹੀ ਰਿਹਾ ਨਾ ਵਿਚਾਰਾ, ਆਲੇ ਦੁਆਲੇ ਨੂੰ ਬਹੁਤ ਗੇੜੇ ਕੱਢੀ ਜਾਂਦਾ। ਫਿਰ ਆਪਾਂ ਇੱਕ ਤੋਤਾ ਹੋਰ ਲਿਆਵਾਂਗੇ, ਫਿਰ ਦੋ ਨਾ ਇਹ ਚੰਗੀ ਤਰ੍ਹਾਂ ਬੈਠੇ ਰਹਿਣਗੇ। ਚਲੋ ਜੀ, ਇਹ ਆਪ ਰੇਖਾ ਨੇ ਚਲੇ ਜਾਣਾ, ਹੁਣ ਤੋਤਾ ਆ ਗਿਆ, ਪਰਿਵਾਰ ਉੱਡੇ ਦਾ ਹੀ ਉੱਡਾ ਏ।
ਰੇਖਾ ਵੀ ਕਹਿੰਦੀ ਮੈਨੂੰ ਛੱਡ ਕੇ ਆਇਓ, ਦੀਦੀ ਜਾਵੇ ਨਾਲ।
ਹਾਂ, ਕਹਿੰਦੀ ਦੀਦੀ, ਕਹਿੰਦੀ ਸਵੇਰੇ ਸਾਜਰੇ ਰੋਟੀ ਬਣਾ ਲਈ ਤੇ ਮੈਨੂੰ ਨਾ ਖੰਨੇ ਟ੍ਰੇਨ ਚੜ੍ਹਨਾ ਹੈ, ਕਹਿੰਦੀ ਦੀਦੀ ਮੈਨੂੰ ਛੱਡ ਕੇ ਆਈ। ਮੈਂ ਕਿਹਾ ਨਹੀਂ, ਹੁਣ ਛੋਟੂ ਹੈਗਾ ਵੀ ਛੋਟੂ ਤੈਨੂੰ ਵੀ ਉਸੇ ਛੱਡ ਕੇ ਆਊਗਾ। ਕਹਿੰਦੀ ਨਹੀਂ ਦੀਦੀ, ਫੇਰ ਤਾਂ ਮੈਂ ਬਿਲਕੁਲ ਹੀ ਨਹੀਂ ਜਾਣਾ ਹੈਗਾ। ਹੇ ਰੱਬਾ, ਇੰਨਾ ਗਲ 'ਚ ਰੱਸਾ ਪਾਇਆ ਹੋਇਆ। ਕਹਿੰਦੀ ਦੀਦੀ ਮੈਂ ਤੇਰੇ ਬਿਨਾਂ ਨਹੀਂ ਜਾਣਾ ਹੈਗਾ।
ਬਸ ਉਹ ਵੀ ਪੈਕਿੰਗ ਕਰਦੀ ਆ।
ਚਲ ਉਹਨੇ ਪੈਕਿੰਗ ਕਰ ਲੈਣੀ ਹੈ, ਸਵੇਰੇ ਫਿਰ ਸਾਜਰੇ ਚਲੇ ਜਾਊਗੀ ਵਿਚਾਰੀ।
ਹਾਂਜੀ।
ਮੈਂ ਵੀ ਤਾਂ ਹੀ ਕਹਿੰਦੀ ਆ ਵੀ ਹੁਣ ਮੈਂ ਸਬਜ਼ੀ ਬਣਾ ਦੇਵਾਂ, ਸਬਜ਼ੀ ਬਣਾ ਕੇ ਨਾ ਫਿਰ ਸਵੇਰੇ ਵਿਚਾਰੀ ਨੂੰ ਰੋਟੀ ਦੇਵਾਂਗੇ ਪਰੌਂਠਿਆਂ ਦੇ ਨਾਲ ਤੇ ਟ੍ਰੇਨ 'ਚ ਫੇਰ ਖਾ ਲੂਗੀ।
ਹੂੰ ਹੂੰ।
ਚਲੋ ਜੀ, ਮੈਂ ਵੀ ਹੁਣ ਸਬਜ਼ੀ ਕੱਟਾਂ। ਛੋਟੂ ਨੇ ਸਾਰੀਆਂ ਹੀ ਪੱਟਤੀਆਂ, ਉਹ ਤਾਂ ਮੱਝਾਂ ਵਾਸਤੇ ਹੀ ਆ, ਉਹਦਾ ਧੋ ਧੋ ਕੇ ਥੋੜ੍ਹ ਥੋੜੀਆਂ ਪਾਈ ਜਾਣੀਆਂ।
ਆ ਤਾਂ ਚੀਂ ਚੀਂ ਕਰੀ ਜਾਂਦਾ।
ਪੂਰੀ ਰੌਣਕ ਲਾਈ ਪਈ ਆ।
ਇਹ ਆਪਣੀ ਜਾਂਚ ਤਾਂ ਬੁਲਾਉਂਦਾ ਏ।
ਵੀ ਬੋਲੋ।
ਬੋਲੋ ਨੀ, ਉਹਨਾਂ ਨੂੰ ਬੁਲਾਉਂਦਾ ਏ ਹੋਰ ਤੋਤਿਆਂ ਨੂੰ।
ਆਓ ਵੀ ਮੈਨੂੰ ਮਿਲਣ ਆਓ।
ਮਿਲਣ ਆਓ ਮੈਨੂੰ, ਅੱਜ ਸਵੇਰੇ ਬਥੇਰੇ ਆਏ ਹੋਏ ਤੇ ਮਿਲਣ।
ਹੋਰ।
ਆਹ ਚਾਕੂ ਨਾਲ ਨਾ ਗਾਜਰਾਂ ਬਹੁਤ ਵਧੀਆ ਛਿੱਲ ਹੁੰਦੀਆਂ ਨੇ, ਐ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀਆਂ, ਨਾਲੇ ਟਾਈਮ ਵੀ ਬਹੁਤ ਘੱਟ ਲੱਗਦਾ ਏ। ਹੁਣ ਤਾਂ ਅਚਾਰ ਪਾਉਣੇ ਵਾਲੀ ਗਾਜਰ ਆਈ ਹੋਈ ਹੈ। ਐਤਕੀ ਆਪਾਂ ਨੇ ਅਚਾਰ ਬਣਾਇਆ ਹੀ ਨਹੀਂ ਹੈਗਾ, ਇੱਕ ਵਾਰੀ ਉਹ ਬਣਾਇਆ ਹੈ, ਮੁੜ ਕੇ ਅਚਾਰ ਨਹੀਂ ਬਣਾਇਆ ਹੈਗਾ ਆਪਾਂ ਨੇ। ਜਦ ਆਪਾਂ ਇੱਕ ਗਜਰੇਲਾ ਬਣਾਇਆ ਤਾਂ ਜਦ ਨਹੀਂ ਇਹੀ ਜਿਹੀ ਗਾਜਰ ਮਿਲੀ ਹੈਗੀ, ਜਾਂ ਤਾਂ ਬਰੀਕ ਬਰੀਕ ਗਾਜਰਾਂ ਜਿਹੀਆਂ ਮਿਲੀਆਂ। ਜਿਹੜੀ ਮੋਟੀ ਗਾਜਰ ਹੁੰਦੀ ਹੈ ਨਾ, ਇਹਦਾ ਕੱਦੂਕਸ ਵੀ ਵਧੀਆ ਹੋ ਜਾਂਦਾ। ਦੇਖੋ ਜੀ, ਜਿਹੜੀ ਸਾਡੇ ਖੇਤ ਵਿੱਚ ਗਾਜਰਾਂ ਲਾਈਆਂ ਹੋਈਆਂ ਨਾ, ਉਹਦੀ ਸਬਜ਼ੀ ਤਾਂ ਇੰਨੀ ਫਿੱਕੀ ਬਣਦੀ ਹੈ ਨਾ, ਜਿਵੇਂ ਘਈਏ ਦੀ ਸਬਜ਼ੀ ਹੁੰਦੀ ਆ। ਇਹ ਜਿਹੜੀਆਂ ਮੁੱਲ ਦੀਆਂ ਗਾਜਰਾਂ ਹੈ, ਇਹਦੀ ਸਬਜ਼ੀ ਮਿੱਠੀ ਬਣਦੀ ਆ। ਹੁਣ ਇੰਨੀ ਮਿਹਨਤ ਕਰੀ ਤੀ ਅਸੀਂ, ਗਾਜਰਾਂ ਬੀਜੀਆਂ ਅਕਸਰ ਨੂੰ ਉਹ ਖਾਣ ਨੂੰ ਵਧੀਆ ਲੱਗਦੀਆਂ ਨਹੀਂ ਹੈਗੀਆਂ। ਅਸੀਂ ਕਿਹਾ ਚੱਲ ਹੁਣ ਮੱਝਾਂ ਨੂੰ ਇਹ ਪਾ ਦਿੰਦੇ ਹਾਂ। ਬੀਜ ਤਾਂ ਬਥੇਰਾ ਵਧੀਆ ਲੈ ਕੇ ਆਂਦਾ ਤਾਂ ਹਾਈਬ੍ਰਿਡ ਬੀਜ ਦਾ, ਉੱਪਰ ਫੋਟੋ ਬਥੇਰੀ ਸੋਹਣੀ ਲੱਗੀ ਹੋਈ ਆ, ਕਹਿੰਦੇ ਪੂਰੀਆਂ ਐਨ ਗਾਜਰਾਂ ਮਿੱਠੀਆਂ ਹੋਣਗੀਆਂ। ਜਦ ਪੱਟ ਕੇ ਦੇਖੀਆਂ, ਗਾਜਰ ਜਮਾਂ ਹੀ ਬੇਕਾਰ ਨਿਕਲੀ ਆ। ਫਿਰ ਸਬਜ਼ੀਆਂ ਲਾਉਣ ਨੂੰ ਜੀਅ ਨਹੀਂ ਕਰਦਾ ਹੈਗਾ।
ਠੀਕ ਆ।
ਜੇ ਸਬਜ਼ੀਆਂ ਨਾ ਵਧੀਆ ਨਿਕਲਣ, ਮਿਹਨਤ ਉਨੀ ਓ ਕਰਨੀ ਪੈਂਦੀ ਹੈ। ਦੇਖੋ ਜੀ, ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ। ਕਹਿੰਦੇ 23 ਤਰੀਕ ਨੂੰ ਕਹਿੰਦੇ ਮੀਂਹ ਆਉਣਾ ਹੈ। ਅੱਜ ਬੱਦਲਵਾਈ ਜੀ ਤਾਂ ਬਣਦੀ ਹੈ।
ਆ ਜਾਵੇ ਤਾਂ ਵਧੀਆ, ਮੌਸਮ ਕਾਫੀ ਗਰਮੀ ਜਿਹੀ ਹੋਈ ਪਈ ਆ।
ਬਹੁਤ ਮਗਰ ਥੋੜੀ ਹੋਟਲ ਬਹੁਤ।
ਹੋਰ ਜਿਹਨੇ ਵਿਆਹ ਸ਼ਾਦੀ ਕਰਨਾ ਨਾ, ਉਹਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਜਿਹੜਾ ਹੁਣ ਪ੍ਰੋਗਰਾਮ ਹੁੰਦਾ ਨਾ, ਸਾਰੇ ਬਾਹਰ ਹੀ ਹੁੰਦੇ ਆ। ਇਹ ਦਿਨਾਂ ਦੇ ਵਿੱਚ ਵਿਆਹ ਬਹੁਤ ਜ਼ਿਆਦਾ ਨੇ। ਇੱਕ ਮੇਰੀ ਫਰੈਂਡ ਦੀ ਨਣਦ ਦਾ ਵਿਆਹ ਏ, ਉਹਨਾਂ ਨੂੰ ਵੀ ਨਾ ਬਹੁਤ ਜ਼ਿਆਦਾ ਟੈਨਸ਼ਨ ਪਈ ਪਈ ਆ। ਕਹਿੰਦੇ ਮੀਂਹ ਦੱਸਿਆ ਹੋਇਆ, ਅਸੀਂ ਕੀ ਕਰੂੰਗੇ? ਉਹ ਕਹਿੰਦੇ ਜੇ ਤਾਂ ਮੌਸਮ ਠੀਕ ਰਿਹਾ, ਨਹੀਂ ਤਾਂ ਅਸੀਂ ਫਿਰ ਨਾ ਪੈਲਸ ਕਰ ਲੈਣਾ, ਜਿਹੜੀ ਜਾਗੋ ਕੱਢਣੀ ਨਾ, ਫਿਰ ਉਹ ਪੈਲਸ ਵਿੱਚੇ ਕੱਢਾਂਗੇ। ਕਹਿੰਦੇ ਖਾਣ ਪੀਣ ਦਾ ਵੀ ਉੱਥੇ ਹੀ ਹੋ ਜਾਂਦਾ ਅਰੇਂਜਮੈਂਟ।
ਠੀਕ ਆ।
ਨਹੀਂ ਹੈਗਾ ਬਹੁਤਾ, ਜਿਹੜਾ ਮਾੜਾ ਮੋਟਾ ਜਿਹਾ ਨਾ, ਉਹ ਮੈਂ ਕੱਢ ਦਿੰਦੀ ਆ, ਬਿਨਾਂ ਨੇੜੇ ਤੇ ਹੀ ਆ ਗਾਜਰਾਂ। ਦੇਖੋ ਜੀ, ਇੱਧਰ ਆਪਾਂ ਨੇ ਲਿਆਂਦੇ ਤੇ 3 ਕਿਲੋ ਮਟਰ ਤੇ ਆਪਾਂ ਨੇ ਕੱਢ ਲਏ ਨੇ। ਦਾਣਾ ਐਨ ਪੂਰਾ ਮੋਟਾ ਭਰੇ ਹੋਏ ਤੇ। ਹੁਣ ਇਹ ਆਪਾਂ ਨੇ ਕੀ ਕਰਨਾ ਨਾ, ਫਰਿੱਜ ਵਿੱਚ ਸਟੋਰ ਕਰਕੇ ਰੱਖ ਦੇਣਾ ਤੇ ਮੌਜ ਰਹਿੰਦੀ ਹੈ। ਫਿਰ ਚੱਕੋ, ਚੱਕ ਕੇ ਬਸ ਸਬਜ਼ੀ 'ਚ ਪਾ ਲਓ। ਨਹੀਂ ਤਾਂ ਫਿਰ ਨਾ ਐਂ ਹੁੰਦਾ ਵੀ ਲਿਓ ਮਟਰ ਕੱਢੀਏ ਵੀ ਸਬਜ਼ੀ ਬਣਾਉਣੀ ਆ। ਅਸੀਂ ਸਾਰੇ ਸਿਆਲ ਬਸ ਇਸ ਤਰ੍ਹਾਂ ਹੀ ਕਰਦੇ ਰਹੇ ਹਾਂ। ਧਨੀਆ ਵੀ ਤੋੜ ਕੇ ਅੱਜ ਡੱਬੇ ਦੇ ਵਿੱਚ ਸਟੋਰ ਕਰਕੇ ਫਰਿੱਜ ਵਿੱਚ ਲਾਤਾ ਹੈ, ਮੌਜ ਰਹਿੰਦੀ ਆ। ਫਿਰ ਹੁਣ ਆਪਾਂ ਕੱਟ ਲਈਏ ਗਾਜਰਾਂ।
ਤੇ ਰੇਖਾ ਰਾਣੀ ਦੀ ਆਪਾਂ ਤਿਆਰੀ ਦੇਖ ਕੇ ਆਉਂਦੇ ਉੱਧਰ ਜਾ ਕੇ ਵੀ ਕਿੰਨੀ ਕੁ ਪੈਕਿੰਗ ਕਰੀ ਆ, ਕਿੰਨੀ ਕੁ ਨਹੀਂ ਕਰੀ ਹੈਗੀ। ਰੋਟੀ ਖਾ ਕੇ ਸਾਰੀ ਪੈਕਿੰਗ ਦਾ ਕੰਮ ਨਿਬੇੜ ਕੇ ਕਹਿੰਦੀ ਫਿਰ ਹੱਥਾਂ ਪਰ ਲਾਉਣੀ ਆ ਮੈਂ ਮਹਿੰਦੀ।
ਹੂੰ।
ਹੈਂ, ਮੈਂ ਕਿਹਾ ਵੀ ਇੰਨੀ ਤਾਂ ਮੈਂ ਕਿਹਾ ਠੰਡ ਪੈਂਦੀ ਆ, ਮਹਿੰਦੀ ਨੂੰ ਕੀ ਆ?
ਪੈਰਾਂ 'ਚ ਰੰਗ।
ਕਹਿੰਦੀ ਨਹੀਂ ਦੀਦੀ, ਸਾਡੇ ਰਿਵਾਜ ਆ, ਕਹਿੰਦੀ ਮਹਿੰਦੀ ਤੇ ਬਿਨਾਂ ਨਾ ਮੈਂ ਉੱਧਰੋਂ ਆਉਂਦੀ ਆ, ਨਾ ਮੈਂ ਇੱਧਰੋਂ ਜਾਂਦੀ ਆ। ਤੇ ਹੁਣ ਕੀਪ ਲਿਆਂਦੀ ਪਈ ਆ, ਕਹਿੰਦੀ ਮੈਂ ਰਾਤ ਨੂੰ ਲਾਉਂਗੀ। ਮੈਂ ਕਿਹਾ ਡਿਜ਼ਾਈਨ ਡਿਜ਼ੂਨ, ਕਹਿੰਦੀ ਡਿਜ਼ਾਈਨ ਨੂੰ ਕੀ ਆ, ਬਸ ਇਸ ਤਰ੍ਹਾਂ ਮੈਂ ਸਿੱਧੀ ਸਾਦੀ ਓ ਕਰ ਲੈਣੀ ਆ। ਕਹਿੰਦੀ ਅਕਸਰ ਨੂੰ ਮੈਂ ਸਹੁਰਿਆਂ ਨੂੰ ਜਾਣਾ ਏ।
ਹਾਂ ਦੇਵ, ਚਾਹ ਪੀ ਲਈ ਭਾਈ?
ਕਿੰਨੇ?
ਚਾਹ ਪੀ ਲਾ। ਇਹਨਾਂ ਦੋਹਾਂ ਦੀਆਂ ਹੀ-
ਹਾਂ ਜੀ, ਉਹ ਗੋਲੀਆਂ ਗੋਲੀਆਂ।
ਹਾਂ, ਇਹਨਾਂ ਨੂੰ ਸਾਲ ਵੀ ਹੋ ਗਏ, 10 15 ਸਾਲ ਹੋ ਗਏ।
ਹਾਂ।
ਜਿਆਦੇ ਬਣਾਏ ਸੀਗੇ ਮਕਾਨ ਦੇ ਨਾਲ ਹੀ, ਜੱਦੇ ਹੀ ਨੇ ਇਹ।
ਹਾਂ।
ਇੰਨਾ ਚਿਰ ਬਾਅਦ ਤਾਂ ਖਰਾਬ ਹੋ ਹੀ ਜਾਂਦੀਆਂ ਨੇ।
ਹਾਂ ਜੀ, ਹਾਂ ਜੀ।
ਹੁਣ ਤਾਂ ਲੱਕੜੀ ਨੂੰ ਸਿਉਂਕ ਬਹੁਤ ਲੱਗਣ ਲੱਗ ਗਈ।
ਹਾਂ, ਲੱਕੜੀ ਨੂੰ ਸਿਉਂਕ ਤਾਂ ਲੱਗਣੀ ਹੀ ਲੱਗਣੀ ਆ, ਲੱਕੜੀ ਨਹੀਂ ਬਚਦੀ।
ਹੁਣ ਲੋਕ ਸਮਝਦਾਰ ਹੋ ਗਏ, ਹੁਣ ਲੱਕੜੀ ਦਾ ਕੰਮ ਬਹੁਤ ਘੱਟ ਕਰਾਉਣ ਲੱਗ ਗਏ।
ਹਾਂ, ਇਹ ਤਾਂ ਅਲਮਾਰੀਆਂ ਉਹ ਲੋਹੇ ਦੀਆਂ ਹੀ ਚਾਹੀਦੀਆਂ ਨੇ।
ਹਾਂ ਜੀ।
ਬਸ ਲੱਕੜ ਮਿਸਤਰੀ ਕਿਵੇਂ ਕਹਿ ਦੂਗਾ ਲੋਹੇ ਦੀਆਂ ਚਾਹੀਦੀਆਂ ਨੇ? ਠੀਕ ਨਹੀਂ, ਲੱਕੜ ਮਿਸਤਰੀ ਦਾ ਰੁਜ਼ਗਾਰ,
ਫਿਰ ਤਾਂ ਲੱਕੜੀ ਵਾਲਾ ਮਿਸਤਰੀ ਵਿਹਲਾ ਬੈਠ ਜੂਗਾ।
ਲੱਕੜੀ ਵਾਲੇ ਦਾ ਰੁਜ਼ਗਾਰ ਆ ਇਹ।
ਨਹੀਂ, ਅੱਜ ਕੱਲ ਤਾਂ ਨਾ ਦੂਜੀ ਆਉਣ ਲੱਗ ਗਈ ਲੱਕੜ, ਜਿਹਨੂੰ ਸਿਉਂਕ ਨਹੀਂ ਲੱਗਦੀ ਹੈਗੀ। ਹੁਣ ਤਾਂ ਨਹੀਂ, ਕਹਿੰਦੇ ਕਾਮਯਾਬ ਨੇ ਉਹ।
ਨਹੀਂ, ਬੋਰਡ ਆਉਂਦੇ ਤਾਂ ਹੈਗੇ ਨੇ ਉਹ। ਉਹ ਕਾਮਯਾਬ ਨੇ, ਪਰ ਜਦ ਸਿਉਂਕ ਵਲ ਜਾਂਦੀ ਹੈ ਨਾ ਦਰਾਜਾਂ ਦੇ ਵਿੱਚ, ਫਿਰ ਕੱਪੜੇ ਦਾ ਕੱਖ ਨਹੀਂ ਰਹਿੰਦਾ, ਮਿੱਟੀ ਓ ਮਿੱਟੀ ਹੋਈ ਜਾਂਦੀ ਆ।
ਹਾਂ ਜੀ।
ਜਾਂ ਸਾਡੇ ਇੱਥੇ ਚਾਰੇ ਕੱਪ ਬੋਰਡਾਂ ਨੂੰ ਸਿਉਂਕ ਲੱਗੀ ਆ, ਬੋਲੇ ਬੋਲੇ ਐ ਟੋਕਰਿਆਂ ਨਾਲ ਸਿੱਟ ਕੇ ਆਏ ਆ, ਸਿਉਂਕ ਇੰਨੀ ਜ਼ਿਆਦਾ ਸਿਉਂਕ ਪਈ ਆ।
ਹਾਂ
ਮੈਂ ਨਾ ਸਪਰੇਅ ਕਰੀ ਆ।
ਹਾਂ ਛੋਟੂ, ਲਵਾ ਦਿੰਦੇ ਆ, ਕੋਈ ਨਹੀਂ।
ਹਾਂ ਜੀ, 20 ਜੀ।
20 ਇੰਚੀ ਹੁੰਦੀਆਂ, 18 ਇੰਚੀ ਹੁੰਦੀਆਂ, ਜ਼ਿਆਦਾ ਤਾਂ ਇਹੀ ਲੱਗਦੀਆਂ ਨੇ।
ਹਾਂ ਜੀ।
ਸਾਡੇ ਤਾਂ ਜੁੱਤੀਆਂ ਰੱਖਣ ਦਾ ਹੀ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਤਾਂ।
ਚੱਲ ਜੁੱਤੀਆਂ ਦਾ ਫਿਰ ਇੱਕਣਾ ਸਰਦਾ, ਕਿਸੇ ਚੀਜ਼ ਕੀ ਨਹੀਂ ਹੋਣੀ ਹੈ। ਘਰ 'ਚ ਕਿਸੇ ਚੀਜ਼ ਕੀ ਨਹੀਂ ਸਰਦਾ।
ਹਾਂ ਜੀ।
ਠੀਕ ਨਹੀਂ? ਜਿਹੜਾ ਵਾਲੀ ਕਿੰਨੀ ਉਹ ਤਾਂ ਬੰਦ ਹੋ ਗਿਆ ਹਨਾ, ਉਹ ਪਰੇ ਨੂੰ ਜਾਂਦਾ ਸੀ ਜਿਹੜਾ ਸਾਡੇ ਪਿੰਡ ਕਿੰਨੀ ਕੱਚਾ ਜਿਹਾ ਰਾਹ, ਉਹ ਤਾਂ ਬੰਦ ਹੋ ਗਿਆ।
ਕਿਹੜਾ ਆਹ ਵਾਲਾ ਤੁਹਾਡਾ ਸਿੱਧਾ? ਹਾਂ ਜੀ, ਉਹ ਵਿੱਚੋਂ ਬਾਹਰ ਤੋਂ ਹੀ ਉਹਨਾਂ ਨੇ ਦੋ ਕੁ ਕਿੱਲੇ ਉਹ ਉੱਧਰੋਂ ਵੀ ਇੱਧਰ ਦਿਖਾਉਂਦਾ ਦੋ, ਇੱਧਰੋਂ ਵੀ ਜਾਂਦਾ ਸੀਗਾ।
ਹਾਂ, ਉੱਥੇ ਬੰਦ। ਹਾਂ ਹਾਂ, ਕੋਈ ਨਹੀਂ ਹੁਣ ਜਾ।
ਇਹ ਪਤਾ ਨਹੀਂ ਮੈਂ ਕਿਹਾ ਤੁਹਾਡੇ ਪਿੰਡ ਦੇ।
ਫੋਨ ਤੇ ਬਿਨਾਂ ਤਾਂ ਬੰਦਾ ਕਿਤੇ ਕਦਮ ਪੱਟੇ ਨਹੀਂ ਸਕਦਾ।
ਹਾਂ।
ਅੰਦਰਲੀਆਂ ਤਾਂ ਨਹੀਂ ਬਦਲੀਆਂ ਹਜੇ?
ਨਾ ਜੀ।
ਇਹਨਾਂ ਨੂੰ ਲੱਗ ਜਾਂਦਾ, ਇਹਨਾਂ ਨੂੰ ਖਾਸਾ ਟਾਈਮ ਲੱਗ ਜਾਂਦਾ ਇਹਨਾਂ ਨੂੰ ਬਦਲਣ ਨੂੰ। ਇਹਦੀਆਂ ਲਾਤੀਆਂ ਦੂਏ ਦਰਾਜ ਦੀਆਂ।
ਇਹ ਲਾ ਦੋ ਜੀ।
ਥੋੜਾ ਹੀ ਰਹਿ ਗਿਆ ਹੁਣ, ਅੰਦਰਲਾ ਰਹਿ ਗਿਆ ਪੱਟਣ ਤੇ।
ਹੁਣ ਤਾਂ ਡਰਿੱਲ ਵੀ ਬੈਟਰੀ ਵਾਲੀ ਆਉਂਦੀ ਆ, ਉਹ ਲੈ ਆਉਂਦੇ ਆ।
ਹਾਂ ਜੀ।
ਮੈਂ ਵੀ ਬੈਟਰੀ ਵਾਲੀ ਲੈ ਕੇ ਆਉਣਾ ਡਰਿੱਲ।
ਹਾਂ ਜੀ, ਚਾਰਜ ਹੁੰਦੀ ਹੈ।
ਕਿਤੇ ਹੈਂ, ਹਾਂ, ਕਿਤੇ ਮਾੜਾ ਮੋਟਾ ਕੰਮ ਕਰਨਾ ਪੈ ਜਾਂਦਾ, ਤਾਰ ਤੂਰ ਦਾ ਝਮੇਲਾ ਹੀ ਚੱਕ ਦੇਣਾ।
ਚਾਰਜ ਹੁੰਦੀ ਹੈ। ਹਾਂ ਜੀ, ਨਾ। ਹਾਂ ਜੀ।
ਪਲੱਗ ਲਾਓ, ਤਾਰ ਲਾਓ, ਬਹੁਤ ਟਾਈਮ ਲੱਗ ਜਾਂਦਾ।
ਹਾਂ ਜੀ।
ਅੱਧਾ ਕੰਮ ਰਹਿ ਜਾਂਦਾ ਉਹਦੇ ਨਾਲ।
ਅੱਧਾ ਕੰਮ ਰਹਿ ਜਾਂਦਾ ਜੀ।
ਹੋਰ ਕਿੰਨੇ ਕੁ ਦੀ ਆਉਂਦੀ ਆ ਇਹ ਬੈਟਰੀ ਵਾਲੀ?
ਇਹ ਆ ਗਈ 2000 ਦੀ।
ਖੰਨੇ ਲਾਈ ਆ ਕਿ ਲੁਧਿਆਣੇ ਲਈ?
ਨਹੀਂ ਲੈ ਗੁਰੂ ਨਾਨਕ
ਲੁਧਿਆਣੇ।
ਗੁਰੂ ਨਾਨਕ ਲੇਡੀ ਰੋਡ ਤੇ ਖੱਬੇ ਤੋਂ ਤੀਜੀ ਚੌਥੀ ਕੁ ਦੁਕਾਨ ਔਖੀ ਜੀ।
ਕੀ ਨਾਮ ਉਹਨਾਂ ਦਾ?
ਗੁਰੂ ਨਾਨਕ ਲਿਖਿਆ ਸੀ, ਗੁਰੂ ਨਾਨਕ।
ਅੱਛਾ, ਗੁਰੂ ਨਾਨਕ, ਠੀਕ ਹੈ।
ਚੀਜ਼ ਵਧੀਆ ਦਿੰਦੀ ਉਹ।
ਅੱਛਾ।
ਸਾਰੀਆਂ ਡਰਿੱਲਾਂ ਉਹਦੇ ਕੋਲ ਹੀ ਲੈ ਕੇ ਆਇਆ।
ਠੀਕ ਹੈ। ਇਹ ਤੇ ਲਿਆ।
ਚਲੋ ਜੀ, ਜਿਹੜਾ ਆਪਣੇ ਦੇਵ ਮਿਸਤਰੀ ਕੰਮ ਕਰਦਾ ਨਾ ਲੱਕੜ ਦਾ ਨਾ, ਅਸੀਂ ਕੱਲ ਖੀਰ ਬਣਾਈ ਤੀ। ਚਲ ਮੈਂ ਕਿਹਾ ਉਹਨੂੰ ਵੀ ਇੱਕ ਡੱਬਾ ਦੇ ਦਿੰਦੇ, ਉਹਦੇ ਵੀ ਬੱਚੇ ਖਾ ਲੈਣਗੇ। ਉਹ ਕਹਿੰਦਾ ਭੈਣ ਤੁਸੀਂ ਡੱਬੇ 'ਚ ਪਾ ਦਿਓ। ਚਲੋ ਜੀ, ਆਪਾਂ ਨੇ ਹੁਣ ਡੱਬੇ ਵਿੱਚ ਪਾ ਦਿੱਤੀ ਹੈ। ਰਸ ਦੀ ਖੀਰ ਬਣੀ ਹੋਈ ਹੈ। ਤੇ ਹੁਣ ਆਪਾਂ ਇੱਕ ਲਿਫਾਫੇ ਦੇ ਵਿੱਚ ਹੋਰ ਪਾ ਦਿੰਦੇ ਹਾਂ, ਤੇ ਤਾਂ ਕਿ ਨਾ ਕੋਈ ਡੁੱਲੇ ਨਾ। ਰੋਜ਼ ਹਨੇਰਾ ਹੋ ਗਿਆ ਵਿਚਾਰੇ ਨੂੰ। ਹੁਣ ਉਹਨੂੰ ਨਾ ਲੈ ਆਵਾਂ, ਖੜਾ ਹੀ ਡੀਕਦਾ ਏ। ਉਹ ਬੜਾ ਦੇ ਕੱਲ ਖੀਰ ਬਣਾਈ ਸੀ ਰਸ ਦੀ। ਇਹਨੂੰ ਡੱਬੇ ਨੂੰ ਨਾ ਸਿੱਧਾ ਹੀ ਫੜ ਲਈ, ਐਂ ਫਿਰ ਡੁੱਲਣਾ ਜਾਵੇ ਨਾ। ਉਹ ਤਾਂ ਮੈਂ ਪਲਾਸਟਿਕ ਦੇ ਡੱਬੇ 'ਚ ਪਾਤੀ ਆ।
ਬਸ ਜਿਹੜਾ ਮੋੜ ਦੂੰ।
ਨਾ ਨਾ, ਤੂੰ ਡੱਬਾ ਰੱਖ ਲਈ, ਕੋਈ ਨਹੀਂ, ਸਾਡੇ ਕੋਲ ਵਾਧੂ ਪਏ ਨੇ।
ਆ ਗਾਜਰਾਂ ਦੀ ਸਬਜ਼ੀ ਬਣਾ ਲਿਓ ਹੈ।
ਠੀਕ ਹੈ ਜੀ।
ਤੇ ਉਹ ਤੂੰ ਗਾਜਰਾਂ ਲੈ ਜਾ ਕਰ, ਵਾਧੂ ਖੜੀਆਂ ਨੇ।
ਠੀਕ ਹੈ।
ਲੈ ਜਾ ਕਰ।
ਚੁਕੰਦਰ ਲੈ ਜੀ, ਗਾਜਰਾਂ ਲੈ ਜਾ, ਸਾਗ ਲੈ ਜਾ ਕਰ।